ਅੱਜ ਅਸੀਂ ਬਣਾਵਾਂਗੇ ਜੀ dal toria। ਇਹ ਮੈਂ ਛੋਲਿਆਂ ਦੀ ਦਾਲ ਲਈ ਹੈ, ਇਹਦੇ ਵਿੱਚ ਹਰੀ ਮੂੰਗੀ ਦੀ ਦਾਲ ਵੀ ਪਾਈ ਹੈਗੀ ਥੋੜ੍ਹੀ ਜਿਹੀ। ਮੈਂ ਭਿਉਂਤੀ ਸੀ ਦਾਲ, 2 ਘੰਟੇ ਹੋ ਗਏ ਪਹਿਲਾਂ ਭਿਉਂਤੀ ਨੂੰ। ਇਹ ਹੈਗੀਆਂ ਵਿੱਚ ਤੋਰੀਆਂ ਚੀਰੀਆਂ ਹੋਈਆਂ, ਇਹ ਵਿੱਚ ਤੋਰੀਆਂ ਪਾਵਾਂਗੇ। ਅਤੇ ਇਹ ਸਾਡਾ ਲਸਣ ਹੈ, ਇਹ ਵੀ ਅਸੀਂ ਪਹਿਲਾਂ ਹੀ ਰਿੱਝਦੀ ਦਾਲ ਦੇ ਵਿੱਚ ਪਾਵਾਂਗੇ। ਅਤੇ ਹੁਣ ਅਸੀਂ ਇੱਧਰ ਕੁੱਕਰ ਦੇ ਵਿੱਚ ਪਾਣੀ ਪਾ ਲਿਆ ਅਤੇ ਇਹਦੇ ਵਿੱਚ ਹੁਣ ਅਸੀਂ ਦਾਲ ਪਾ ਦਿਆਂਗੇ ਕੁੱਕਰ ਦੇ ਵਿੱਚ। ਅਤੇ ਨਾਲ ਹੀ ਅਸੀਂ ਇਹਦੇ ਵਿੱਚ ਤੋਰੀਆਂ ਪਾ ਦਿਆਂਗੇ ਦਾਲ ਦੇ ਨਾਲ ਹੀ। ਅਤੇ ਨਾਲ ਹੀ ਅਸੀਂ ਇਹਦੇ ਵਿੱਚ ਹੁਣ ਜਿਹੜਾ ਲਸਣ ਹੈਗਾ ਉਹ ਅਸੀਂ ਤੜਕੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ, ਕੁਛ ਅਸੀਂ ਰਿੱਝਦੀ ਦਾਲ ਦੇ ਵਿੱਚ ਲਸਣ ਪਾਵਾਂਗੇ। ਅਤੇ ਇਹਦੇ ਵਿੱਚ ਅਸੀਂ ਲੂਣ, ਮਿਰਚਾਂ, ਹਲਦੀ ਪਾ ਦਾਂਗੇ ਦਾਲ ਦੇ ਵਿੱਚ। ਕੁੱਕਰ ਦੀ ਵਿਸਲ ਜਿਹੜੀ ਅਸੀਂ ਹੁਣ ਕੁੱਕਰ ਦਾ ਢੱਕਣ ਬੰਦ ਕਰਕੇ ਅਤੇ ਇਸ ਨੂੰ ਅਸੀਂ ਇੱਕ ਵਾਰੀ ਉਬਾਲੀ ਆਉਣ 'ਤੇ ਉਦੋਂ ਬਾਅਦ ਸਿਮ ਅੱਗ ਕਰਕੇ, ਗੈਸ ਸਿਮ ਕਰਕੇ, ਫਿਰ ਸਿਮ ਗੈਸ 'ਤੇ ਪਕਾਵਾਂਗੇ ਸਾਰੀ ਦਾਲ ਨੂੰ। ਹੁਣ ਅਸੀਂ ਲਾਉਣੇ ਜੀ ਇੱਧਰ ਦਾਲ ਨੂੰ ਤੜਕਾ। ਦਾਲ ਦੇ ਵਿੱਚ ਜੀਰਾ ਪਾਤਾ। ਤੇ ਪਿਆਜ਼ ਕੱਟ ਕੇ ਪਾਤੇ ਦਾਲ 'ਚ। ਹੁਣ ਅਸੀਂ ਪਿਆਜ਼ ਪਾਤੇ। ਹੁਣ ਅਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਹਰੀਆਂ ਮਿਰਚਾਂ ਥੋੜ੍ਹੀਆਂ ਫਰਾਈ ਹੋ ਗਈਆਂ ਜਦੋਂ। ਹੁਣ ਅਸੀਂ ਇਹਦੇ ਵਿੱਚ ਕੱਦੂਕਸ ਕਰਿਆ ਹੋਇਆ ਅਦਰਕ ਪਾਵਾਂਗੇ।
ਪਿਆਜ਼ ਸਾਡੇ ਦੇਖੋ ਹਲਕੇ ਬਰਾਊਨ ਹੋ ਗਏ, ਅਦਰਕ ਤੇ ਹਰੀ ਮਿਰਚ ਵੀ ਭੁੱਜ ਗਈ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ। ਲਓ ਜੀ, ਸਾਡੀ ਦਾਲ ਬਣ ਕੇ ਤਿਆਰ ਹੈਗੀ। ਹੁਣ ਅਸੀਂ ਇਹਨੂੰ ਤੜਕਾ ਲਾਵਾਂਗੇ। ਇੱਧਰ ਸਾਡਾ ਤੜਕਾ ਜਿਹੜਾ ਭੁੱਜ ਕੇ ਤਿਆਰ ਹੋ ਗਿਆ। ਦਾਲ ਸਾਡੀ ਬਣ ਕੇ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਦੇਖੋ, ਸਾਡੀ ਬਹੁਤ ਹੀ ਸਵਾਦ ਦਾਲ ਵਿੱਚ ਤੋਰੀਆਂ ਪਾ ਕੇ ਬਹੁਤ ਸਵਾਦ ਬਣੀ ਹੈਗੀ। ਸਾਡੀ ਦਾਲ ਬਣ ਕੇ ਤਿਆਰ ਹੈ ਹੁਣ।